Gurbani ਸੰਵਾਦ ਵਿੱਚ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ Gurbani ਅਨੁਸਾਰ ਅਸੀਂ ਸ਼ਬਦਾਂ ਨੂੰ ਸਮਝੀਏ ਔਰ Gurbani ਜੋ ਕਹਿੰਦੀ ਹੈ ਉਹਨੂੰ ਆਪਣੇ ਜੀਵਨ ਵਿੱਚ ਢਾਲਣ ਦੀ ਕੋਸ਼ਿਸ਼ ਕਰੀਏ। Gurbani 'ਚ ਬਹੁਤ ਕੁਝ ਐਸਾ ਹੈ ਜਿਹਦੇ ਵਿੱਚ ਅਸੀਂ ਭੁਲੇਖੇ 'ਚ ਪੈ ਜਾਂਦੇ ਹਾਂ। ਅਸੀਂ ਕਈ ਵਾਰੀ ਰਿਚੁਅਲਿਜ਼ਮ ਜੁੜਨ ਸ਼ੁਰੂ ਹੋ ਜਾਂਦੇ ਹਾਂ। ਉਹ ਰਿਚੁਅਲਿਜ਼ਮ ਵਿੱਚ ਆਉਂਦੇ ਹੋਏ ਜਾਂ ਹੋਰ ਪਾਸੇ ਕਰਮ ਕਾਂਡਾਂ ਵਿੱਚ ਆਉਂਦੇ ਹੋਏ ਅਸੀਂ ਕਿਸੇ ਹੋਰ ਪਾਸੇ ਨੂੰ ਚਲੇ ਜਾਂਦੇ ਹਾਂ। ਸੋ ਇਸ ਚੈਨਲ, ਦੋਨਾਂ ਚੈਨਲ ਤੇ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਪਲੇਲਿਸਟ ਚੱਲ ਰਹੀ ਹੈ, ਇਹ ਸਾਡੀ ਕਰਮ ਕਾਂਡ ਤੇ, ਅੰਧ ਵਿਸ਼ਵਾਸ ਤੇ, ਸੰਸਕਾਰਾਂ ਤੇ, ਹੋਰ ਸਾਰੇ ਜਿਹੜੇ ਇਹ ਇੱਕੋ ਤਰ੍ਹਾਂ ਦੇ ਸ਼ਬਦ ਜਿਹੜੇ ਆ, ਉਹਦੇ ਵਿੱਚੋਂ ਅਸੀਂ ਸਾਰਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬਾਣੀ ਅਨੁਸਾਰ ਕੀ ਆ। ਪਿਛਲੇ ਐਪੀਸੋਡ ਵਿੱਚ ਅਸੀਂ ਇੱਕ ਸ਼ਬਦ ਜਿਹੜਾ ਜਪ ਤਪ ਤੇ ਸੰਜਮ, ਇਹ ਤਿੰਨ ਸ਼ਬਦਾਂ ਦੇ ਉੱਤੇ ਕਾਫੀ ਕੰਸੰਟਰੇਟ ਕੀਤਾ ਸੀ, ਕਿੱਥੇ ਕਿੱਥੇ ਸ਼ਬਦ ਆਉਂਦੇ ਆ ਤੇ ਇਹਨੂੰ ਕਿਸ ਤਰੀਕੇ ਨਾਲ ਸਮਝਣਾ, ਉਹ ਕੀਤਾ ਸੀਗਾ। ਉਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਸਰੋਤਿਆਂ ਵੱਲੋਂ ਇੱਕ ਆਇਆ ਕਿ ਪੂਰਾ ਇਹਨੂੰ ਪ੍ਰਕਰਨ ਵਿੱਚ ਸ਼ਬਦ ਕਿੱਦਾਂ ਸਮਝਿਆ ਜਾਏ, ਤਾਂ ਕਿ ਜਿਹੜੇ ਸ਼ਬਦ ਜਿੱਥੇ ਆਏ ਆ ਉਹ ਕਿਸ ਪ੍ਰਕਰਨ ਵਿੱਚ ਆਏ ਆ ਔਰ ਉਹਨਾਂ ਦਾ ਮੀਨਿੰਗ ਔਰ ਕਿਸ ਤਰੀਕੇ ਨਾਲ ਅੱਗੇ ਬਦਲਦਾ ਜਾਂਦਾ। ਸੋ ਅਸੀਂ ਅੱਜ ਦੀ ਕੋਸ਼ਿਸ਼ ਵਿੱਚ ਭਾਈ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ ਸ਼ਬਦ ਸੀ ਜਪ ਤਪ ਸੰਜਮ ਸਾਧ ਨਾ ਜਾਣਿਆ, ਉਹਦੇ ਬਾਰੇ ਪੂਰਾ ਜਿਹੜਾ ਅਸੀਂ ਸ਼ਾਮ ਨੂੰ ਪੜ੍ਹਦੇ ਹਾਂ, ਅਸੀਂ ਉਹਦੇ ਬਾਰੇ ਪੂਰੀ ਡਿਟੇਲ ਅੱਜ ਗੱਲ ਕੀਤੀ ਜਾਏ, ਉਹਦੀ ਪੂਰੀ ਵਿਆਖਿਆ ਕੀਤੀ ਜਾਏ ਤੇ ਉਸ ਤੋਂ ਅਸੀਂ ਲਾ ਸਕੀਏ ਕਿ ਕਿਸ ਤਰੀਕੇ ਨਾਲ ਪ੍ਰਕਰਨ ਬਣਦਾ। ਸੋ ਭਾਈ ਸਾਹਿਬ, ਇਹ ਜਿਹੜਾ ਸ਼ਬਦ ਹੈ ਇਹ ਪੂਰਾ ਅਸੀਂ ਅੱਜ ਰਹਾਉ ਦੀ ਪੰਕਤੀ ਤੋਂ ਸ਼ੁਰੂ ਕਰਕੇ ਤੇ ਅੱਗੇ ਨੂੰ ਚੱਲੀਏ।
ਅੱਜ ਹੀ ਇਸ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ, ਉਹ ਪੰਕਤੀਆਂ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਹਾਂਜੀ, ਤਰਨ ਰੰਗ ਮਾਇਆ ਕੇ,
ਇਹ ਦੋ ਪੰਕਤੀਆਂ ਰਹਾਉ ਦੀਆਂ, ਔਰ ਇਹਨਾਂ ਪੰਕਤੀਆਂ ਦਾ ਹੀ ਵਿਸਤਾਰ ਸ਼ਬਦ ਦੇ ਜਿਹੜੇ ਬਾਕੀ ਪਦੇ ਆ ਉਹਨਾਂ ਵਿੱਚ ਕੀਤਾ ਗਿਆ।
ਠੀਕ ਹੈ, ਠੀਕ ਹੈ,
ਜਿਵੇਂ ਤੁਸੀਂ ਸ਼ੁਰੂ ਵਿੱਚ ਜ਼ਿਕਰ ਕੀਤਾ ਕਿ ਅਸੀਂ ਪਿਛਲੇ ਐਪੀਸੋਡ ਵਿੱਚ ਜਪ ਤਪ ਸੰਜਮ ਇਹ ਜਿਹੜੇ ਸ਼ਬਦ ਆ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਕਿਤੇ ਵਰਤੇ ਗਏ ਆ ਔਰ ਕਿੰਨਾ ਕਿੰਨਾ ਅਰਥਾਂ 'ਚ ਵਰਤੇ ਗਏ ਆ, ਉਹਨਾਂ ਵਿੱਚੋਂ ਜਿਹੜੇ ਕੁਝ ਕੁ, ਸਾਰੇ ਨਹੀਂ, ਅਸੀਂ ਕੁਝ ਕੁ ਜਿਹੜੇ ਸ਼ਬਦ ਆ ਉਹਨਾਂ ਦੀ ਚਰਚਾ ਕੀਤੀ ਸੀਗੀ।
ਅਸੀਂ ਨਾਲ ਇਹ ਵੀ ਬੇਨਤੀ ਕੀਤੀ ਸੀਗੀ ਕਿ ਚੰਗਾ ਹੋਵੇ ਕਿ ਸਾਰਾ ਸ਼ਬਦ ਜਿੱਥੇ ਇਹ ਸ਼ਬਦ ਵਰਤੇ ਗਏ ਆ ਉਹ ਸਾਰਾ ਸ਼ਬਦ ਪੜ੍ਹਿਆ ਜਾਏ, ਤਾਂ ਫਿਰ ਜ਼ਿਆਦਾ ਜਿਹੜੀ ਇਹ ਗੱਲ ਜਿਹੜੀ ਆ ਇਹ ਕਲੀਅਰ ਹੁੰਦੀ ਆ, ਸਪਸ਼ਟ ਹੁੰਦੀ ਆ।
ਠੀਕ ਠੀਕ ਹੈ।
ਤਾਂ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਦਾ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਨੇ ਚੂੰਕਿ ਇਸ ਗੱਲ ਨੂੰ ਜ਼ਿਆਦਾਤਰ ਧਿਆਨ ਵਿੱਚ ਰੱਖ ਕੇ ਇਹ ਅਰਥ ਕੀਤੇ ਹੋਏ ਆ, ਇਸ ਕਰਕੇ ਅਸੀਂ ਸਮੇਂ ਦੀ ਘਾਟ ਕਰਕੇ ਵੀ ਅਸੀਂ ਸਾਰੇ ਜਿਹੜਾ ਸ਼ਬਦ ਨਹੀਂ ਸੀ ਲਿਆ, ਕੇਵਲ ਉਸ ਸ਼ਬਦ ਵਿੱਚੋਂ ਜਿਹੜੀ ਸੰਬੰਧਿਤ ਇਹ ਪੰਕਤੀਆਂ ਜਪ ਤਪ ਸੰਜਮ ਵਾਲੀਆਂ, ਉਹਨਾਂ ਵਿੱਚੋਂ ਕੁਝ ਪੰਕਤੀਆਂ ਦਾ ਜ਼ਿਕਰ ਕੀਤਾ ਸੀਗਾ।
ਠੀਕ ਹੈ।
ਤੋ ਅੱਜ ਜਿਵੇਂ ਤੁਸੀਂ ਦੱਸਿਆ ਹੀ ਆ ਕਿ ਅਸੀਂ ਇਹ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਸ਼ਬਦ ਵਿੱਚ ਜਿਹੜਾ ਸ਼ਬਦ ਆ ਜਿੱਥੋਂ ਕੋਈ ਪੰਕਤੀ ਲਈ ਜਾਂਦੀ ਆ, ਉਸ ਵਿੱਚੋਂ ਅਸੀਂ ਇਸ ਭਾਵ ਨੂੰ ਠੀਕ ਤਰ੍ਹਾਂ ਨਾਲ ਸਮਝ ਸਕਦੇ ਹਾਂ। ਅਸੀਂ ਇਹ ਗੱਲ ਕਈ ਵਾਰਾਂ ਦੁਹਰਾ ਚੁੱਕੇ ਹਾਂ ਕਿ Gurbani ਦੇ ਸੱਚ ਨੂੰ ਸਮਝਣ ਲਈ ਕਿਸੇ ਵੀ ਇੱਕ ਜਾਂ ਅੱਧੀ ਪੰਕਤੀ ਨੂੰ ਆਧਾਰ ਨਹੀਂ ਬਣਾਇਆ ਜਾ ਸਕਦਾ। ਇਹ ਦੇਖਣ ਲਈ ਜ਼ਰੂਰੀ ਆ ਕਿ ਇਹ ਪੰਕਤੀ ਜਿਹੜੀ ਆ ਕਿੱਥੇ ਆਈ ਆ ਔਰ ਕਿਸ ਪ੍ਰਕਰਨ ਵਿੱਚ ਆਈ ਆ, ਇਹ ਸਮਝਣਾ ਜ਼ਰੂਰੀ ਆ।
ਠੀਕ ਹੈ। ਬਿਲਕੁਲ।
Gurbani ਸਮਝਣ ਲਈ ਕਈ ਪੱਖ ਧਿਆਨ ਰੱਖਣ ਦੀ ਡਾਢੀ ਲੋੜ ਆ, ਉਹਨਾਂ ਵਿੱਚੋਂ ਇੱਕ ਇਹ ਵੀ ਆ।
ਠੀਕ ਹੈ।
ਤੋ ਇਸ ਲਈ ਅਸੀਂ ਵਾਰ-ਵਾਰ ਜਿਹੜੀਆਂ ਇਹ ਗੱਲਾਂ ਦੁਹਰਾ ਰਹੇ ਹਾਂ, ਕਿਉਂਕਿ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਨਾ ਰੱਖਣ ਕਾਰਨ ਹੀ ਸਾਡੇ ਵਿੱਚ ਕਈ ਤਰ੍ਹਾਂ ਦੇ ਜਿਹੜੇ Gurbani ਨੂੰ ਲੈ ਕੇ ਭਰਮ ਭੁਲੇਖੇ ਜਿਹੜੇ ਆ ਪਏ ਹੋਏ ਆ, ਉਹ ਪੈ ਰਹੇ ਆ। ਆਮ ਜਿਹੜਾ ਪਾਠਕ ਆ, ਦਰਸ਼ਕ ਆ, ਉਹ ਕਈ ਵਾਰ ਇਸ ਲਈ ਕਨਫਿਊਜ਼ ਹੋ ਜਾਂਦਾ ਕਿ ਇੱਕ ਆਉਂਦਾ ਉਹ ਵੀ Gurbani ਦਾ ਉਦਾਹਰਨ ਦਿੰਦਾ ਕਿ Gurbani 'ਚ ਲਿਖਿਆ, ਦੂਜਾ ਆਉਂਦਾ ਉਹ ਉਸੇ ਜਿਹੜਾ ਪਾਵਨ ਫਰਮਾਨਾ ਉਹਦਾ ਜ਼ਿਕਰ ਕਰਕੇ ਉਹ ਭਾਵ ਕੁਝ ਹੋਰ ਲੈ ਰਿਹਾ ਹੁੰਦਾ, ਉਹ ਵੀ ਹਵਾਲਾ Gurbani 'ਚੋਂ ਦਿੰਦਾ।
ਹਾਂ
ਤੋ ਆਮ ਜਿਹੜਾ ਦਰਸ਼ਕ ਆ ਜਾਂ ਪਾਠਕ ਆ ਉਹਦੇ ਲਈ ਜਿਹੜੇ ਆ ਉਹ ਬੜੀ ਸਮੱਸਿਆ ਬਣ ਜਾਂਦੀ ਆ ਕਿ ਵੀ ਦੋਵੇਂ ਕਹਿ ਰਹੇ ਆ ਕਿ Gurbani ਕਹਿੰਦੀ ਆ, ਪਰ ਜੋ ਕੁਝ ਕਹਿ ਰਹੇ ਆ ਉਹ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ।
ਹਾਂ, ਸਮਝ ਲਓ।
ਤੋ ਇਸ ਸਮੱਸਿਆ ਤੋਂ ਬਾਹਰ ਨਿਕਲਣ ਦਾ ਇਹੀ ਢੰਗ ਆ ਕਿ ਦੇਖਿਆ ਜਾਏ ਕਿ ਇਹ ਜਿਹੜੀਆਂ ਪੰਕਤੀਆਂ ਕੋਈ ਉਦਾਹਰਨ ਦੇ ਹਵਾਲਾ ਦੇ ਰਹੇ ਆ, ਇਹ ਆਈਆਂ ਕਿੱਥੇ ਆ, ਇਹ ਦੇਖਿਆ ਜਾਏ ਕਿ ਕਿਸ ਪ੍ਰਕਰਨ ਵਿੱਚ ਵਰਤੀਆਂ ਗਈਆਂ, ਤਾਂ ਕਾਫੀ ਹੱਦ ਤੱਕ ਸਮੱਸਿਆ ਹੱਲ ਹੋ ਸਕਦੀ ਆ।
ਠੀਕ
ਤੋ ਅਸੀਂ ਇਸ ਕੋਸ਼ਿਸ਼ ਵਿੱਚ ਜਿਹੜਾ ਇੱਕ ਸਾਡਾ ਨਿਮਾਣਾ ਜਿਹਾ ਯਤਨ ਆ ਇਸ ਸ਼ਬਦ ਰਾਹੀਂ ਦੇਖਣ ਦਾ, ਇਹ ਤੋਂ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਆਪਾਂ ਇਹਦੇ ਤੋਂ ਗੱਲ ਸ਼ੁਰੂ ਕਰਦੇ ਹਾਂ।
ਠੀਕ ਹੈ।
ਤੋ Guru ਸਾਹਿਬ ਜਿਹੜਾ ਸ਼ੁਰੂ ਚ ਕਹਿੰਦੇ ਆ ਇਹਨਾਂ ਰਹਾਉ ਦੀਆਂ ਪੰਕਤੀਆਂ ਵਿੱਚ ਕਿ ਸਰੰਜਾਮ ਲਾਗ, ਸਰੰਜਾਮ ਤੋਂ ਭਾਵ ਆ ਆਹਰੇ ਲੱਗ, ਇੰਤਜ਼ਾਮ ਕਰ, ਲਾਗ ਇਸ ਆਹਰ ਵਿੱਚ ਲੱਗ। ਕਿਹੜੇ ਆਹਰ ਵਿੱਚ ਲੱਗਣ ਦੀ ਮਹਾਰਾਜ ਗੱਲ ਕਰ ਰਹੇ ਆ? ਕਹਿੰਦੇ ਆ ਭਵਜਲ ਤਰਨ ਕੈ, ਕਿ ਇਸ ਭਵ ਸਾਗਰ ਤੋਂ ਪਾਰ ਲੰਘਣ ਦਾ ਆਹਰ ਕਰ, ਇਸ ਉਦਮ ਵਿੱਚ ਜੁਟ, ਐਸਾ ਇੰਤਜ਼ਾਮ ਕਰ ਕਿ ਜਿਸ ਨਾਲ ਤੂੰ ਇਸ ਭਵ ਸਾਗਰ ਤੋਂ ਪਾਰ ਹੋ ਸਕੇ।
ਹਾਂ,
ਹਾਂ, ਇੱਥੇ ਅਸੀਂ ਇਹ ਜ਼ਰੂਰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ Gurbani ਵਿੱਚ ਜਿਸ ਭਵਜਲ ਦੀ ਗੱਲ ਕੀਤੀ ਗਈ ਆ, ਇੱਥੇ ਵੀ ਆਖਿਆ ਗਿਆ ਕਿ ਇਸ ਭਵਸਾਗਰ ਤੋਂ ਪਾਰ ਲੰਘਣ ਦਾ ਆਹਰ ਕਰ, ਤਾਂ ਇਹ ਭਵਸਾਗਰ ਸਾਨੂੰ ਜਿਉਂਦੇ ਜੀ ਹੀ ਵਿਆਪ ਰਿਹਾ। ਇਹ ਭਵਸਾਗਰ ਸਾਨੂੰ ਮਰਨ ਤੋਂ ਮਗਰੋਂ ਇਹਦੇ ਨਾਲ ਸਾਹਮਣਾ ਸਾਡਾ ਨਹੀਂ ਹੋਊਗਾ, ਬਲਕਿ ਅਸੀਂ ਜਿਉਂਦੇ ਜੀ ਇਸ ਭਵਸਾਗਰ ਦੀਆਂ ਲਹਿਰਾਂ ਦੀ ਲਪੇਟ ਵਿੱਚ ਆਏ ਹੋਏ ਹਾਂ। ਲਹਿਰਾਂ ਦੀ ਲਪੇਟ ਵਿੱਚ ਆ ਕੇ ਅਸੀਂ ਆਪਣਾ ਜੀਵਨ ਨਰਕ ਬਣਾਏ ਬੈਠੇ ਹਾਂ। ਇਹ ਜਿਹੜਾ ਸੰਸਾਰ ਸਮੁੰਦਰ ਨੂੰ ਸੰਸਾਰ ਸਮੁੰਦਰ ਵੀ ਆਖਿਆ, ਭਵਸਾਗਰ ਵੀ ਆਖਿਆ, ਭਵਸਾਗਰ ਆਖਿਆ, ਕਿਤੇ ਨਿਰਾ ਸਾਗਰ ਆਖਿਆ ਆ, ਬਹੁਤ ਸਾਰੇ ਸ਼ਬਦ ਜਿਹੜੇ ਸਮਾਨਾਰਥਕ ਸ਼ਬਦ ਆ। ਤੋ ਇਹਦਾ ਰੂਪ ਆ ਕਿ ਜਿਹੜੀਆਂ ਉਹ ਸਮੂਹ ਵਾਸ਼ਨਾਵਾਂ, ਉਹ ਸਾਰੀਆਂ ਕਮਜ਼ੋਰੀਆਂ, ਜਿਹੜੀਆਂ ਕਮਜ਼ੋਰੀਆਂ ਮਨੁੱਖ ਨੂੰ ਮਨੁੱਖ ਨਹੀਂ ਰਹਿਣ ਦਿੰਦੀਆਂ। ਮਨੁੱਖ ਮਨੁੱਖ ਹੁੰਦਾ ਹੋਇਆ ਵੀ ਇਹ ਪਸ਼ੂਆਂ ਨਾਲੋਂ ਵੀ ਗਿਆ ਗੁਜ਼ਰਿਆ ਹੋ ਜਾਂਦਾ।
ਹੂੰ
ਇਸ ਦੀ ਸ਼ਕਲ ਸੂਰਤ ਜਿਹੜੀ ਆ ਨਿਰਸੰਦੇਹ ਮਨੁੱਖਾਂ ਵਰਗੀ ਹੁੰਦੀ ਆ, ਪਰ ਅੰਦਰੋਂ ਜਿਹੜੀ ਇਨਸਾਨੀਅਤ ਆ, ਇਨਸਾਨੀਅਤ ਜਿਹੜੀ ਆ ਉਹ ਖੰਭ ਲਾ ਕੇ ਉੱਡ ਜਾਂਦੀ ਆ।
ਹਾਂ, ਪਰ ਕਰਤੂਤਾਂ ਨੇ, ਕਰਤੂਤਾਂ ਦੀ ਗੱਲ।
ਕਈ ਵਾਰ ਅਸੀਂ ਭਾਵੇਂ ਕਹਿ ਦੇਣਾ ਪਸ਼ੂ ਵਰਗੇ ਆ, ਪਰ ਉਹ ਪਸ਼ੂ ਵੀ ਜਿਹੜੇ ਉਹੋ ਜਿਹੀਆਂ ਕਰਤੂਤਾਂ ਨਹੀਂ ਕਰਦੇ।
ਠੀਕ ਹੈ।
ਬਲਕਿ ਜੇ ਪਸ਼ੂ ਸਾਡੀ ਭਾਸ਼ਾ ਨੂੰ ਸਮਝਦੇ ਹੋਣ, ਅਸੀਂ ਉਹਨਾਂ ਨੂੰ ਸਮਝਦੇ ਹੋਈਏ, ਤਾਂ ਉਹ ਜ਼ਰੂਰ ਪ੍ਰੋਟੈਸਟ ਕਰਨ ਕਿ ਭਾਈ ਜਿਹੜੇ ਤੁਸੀਂ ਕਰਤੂਤ ਕਰ ਰਹੇ, ਅਸੀਂ ਤਾਂ ਸੋਚ ਸੁਪਨੇ ਸੋਚਿਆ ਵੀ ਕਦੇ ਨਹੀਂ, ਅਸੀਂ ਤਾਂ ਇਹਨੂੰ ਕਦੇ ਵੀ ਇੰਨੇ ਹੇਠਾਂ ਨਹੀਂ ਡਿੱਗਦੇ।
ਹੂੰ
ਤੋ ਇਸ ਲਈ ਉਹ ਜਿਹੜਾ ਸਮੂਹ ਐਸੀਆਂ ਕਮਜ਼ੋਰੀਆਂ, ਜਿਹੜੇ ਵਿਕਾਰ ਆ, ਵਾਸ਼ਨਾਵਾਂ, ਉਹ ਭਵਸਾਗਰ ਦੀਆਂ ਲਹਿਰਾਂ ਦਾ ਰੂਪ ਆ। Gurbani ਅਨੁਸਾਰ ਇਹਨਾਂ ਕਮਜ਼ੋਰੀਆਂ ਤੋਂ ਉੱਪਰ ਉੱਠਣਾ ਹੀ ਇਸ ਭਵਸਾਗਰ ਤੋਂ ਪਾਰ ਲੰਘਣਾ, ਔਰ ਜਿਉਂਦੇ ਜੀ ਅਸੀਂ ਇਸ ਭਵਸਾਗਰ ਤੋਂ ਪਾਰ ਹੋਣਾ, ਇਹ ਸਾਡੀ ਜ਼ਿੰਦਗੀ ਦਾ ਅਸਲ ਜਿਹੜਾ ਮਕਸਦ ਆ ਉਹ ਇਹੀ ਆ।
ਠੀਕ ਹੈ, ਰਾਈਟ,
Gurbani ਅਨੁਸਾਰ ਇਹੀ ਜੀਵਨ ਮੁਕਤੀ ਆ। ਇਸ ਜੀਵਨ ਮੁਕਤ ਲਈ ਸਾਨੂੰ Gurbani ਦਾ ਹਰੇਕ ਸ਼ਬਦ ਸਾਡੀ ਅਗਵਾਈ ਕਰਦਾ, ਸਾਡਾ ਮਾਰਗਦਰਸ਼ਨ ਕਰਦਾ। ਤੋ Guru ਸਾਹਿਬ ਕਹਿ ਰਹੇ ਆ ਕਿ ਭਾਈ ਸਮੁੱਚੇ ਰੂਪ ਵਿੱਚ ਹਰ ਪ੍ਰਾਣੀ ਨੂੰ ਆਖਿਆ, ਕਿਉਂਕਿ ਜਨਮ ਸਿੱਧ ਅਧਿਕਾਰ ਆ ਹਰ ਮਨੁੱਖ ਦਾ ਇਸ ਭਵ ਸਾਗਰ ਤੋਂ ਪਾਰ ਲੰਘਣਾ, ਇਹੀ ਮਨੁੱਖ ਦਾ ਅਸਲ ਜਿਹੜਾ ਮਕਸਦ ਆ।
ਨੈਚੁਰਲ ਮਕਸਦ ਹੈ।
ਤੋ ਇਸ ਲਈ Guru ਸਾਹਿਬ ਕਹਿੰਦੇ ਆ ਕਿ ਇਸ ਆਹਰ ਵਿੱਚ ਲੱਗ। ਕਿਹੜੇ ਆਹਰ ਵਿੱਚ? ਭਵਜਲ ਤਰਨ ਕੈ, ਇਸ ਭਵ ਸਾਗਰ ਤੋਂ ਪਾਰ ਲੰਘਣ ਲਈ ਇਹ ਉਦਮ ਕਰ। ਫਿਰ ਅਗਲੀ ਪੰਕਤੀ 'ਚ ਕਹਿੰਦੇ ਆ ਕਿ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ, ਨਹੀਂ ਤਾਂ ਜਿਹੜਾ ਤੇਰਾ ਜਨਮ ਆ, ਇਹ ਸਮਾਂ, ਇਹ ਅਮੋਲਕ ਮੌਕਾ ਜਿਹੜਾ ਤੇਰਾ ਬਿਰਥਾ, ਨਿਸਫਲ, ਵਿਅਰਥ ਜਾਤ ਇਹ ਗੁਜ਼ਰ ਰਿਹਾ, ਬੀਤ ਰਿਹਾ।
ਹੂੰ ਬਿਲਕੁਲ ਬਿਲਕੁਲ
ਭਾਵ ਤੇਰਾ ਜਿਹੜਾ ਜ਼ਿੰਦਗੀ ਦਾ ਇਹ ਸੁਹਾਵਣਾ ਕੀਮਤੀ ਸਮਾਂ ਇਹ ਅਜਾਈਂ ਜਾ ਰਿਹਾ, ਵਿਅਰਥ ਜਾ ਰਿਹਾ।
ਠੀਕ ਹੈ।
ਕਿਹਦੇ ਵਿੱਚ ਵਿਅਰਥ ਜਾ ਰਿਹਾ? ਰੰਗ ਮਾਇਆ ਕੈ, ਮਾਇਆ ਦੇ ਰੰਗ ਵਿੱਚ।
ਹੂੰ
ਰੰਗ ਤੋਂ ਇੱਥੇ ਭਾਵ ਆ ਪਿਆਰ।
ਰੰਗ ਗੱਗੇ ਨੂੰ ਸਿਹਾਰੀ ਹੋਣ ਕਰਕੇ ਅਰਥ ਆ ਰੰਗ ਵਿੱਚ, ਪਿਆਰ ਵਿੱਚ, ਮਾਇਆ ਦੇ ਪਿਆਰ ਵਿੱਚ ਤੂੰ ਲੱਗਾ ਹੋਇਆ, ਕਿਉਂਕਿ ਤੂੰ ਇਸ ਆਹਾਰ ਵਿੱਚ ਨਹੀਂ ਜੁਟਿਆ ਹੋਇਆ ਜਿਹੜਾ ਅਸਲ ਆਹਾਰ ਆ।
ਪਿਆਰ ਵਿੱਚ,
ਇਸ ਲਈ Guru ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਆਹਾਰ ਸਭ ਕਰਦਾ ਫਿਰੈ, ਆਹਾਰ ਇੱਕ ਨਾ ਹੋਏ, Nanak ਜਿਤ ਆਹਾਰ ਜਗ ਉਧਰੈ, ਵਿਰਲਾ ਬੁਝੈ ਕੋਏ। ਤੋ ਇਸੇ ਆਹਾਰ ਨੂੰ ਮਹਾਰਾਜ ਸਾਨੂੰ ਇਸ ਆਹਾਰ ਵਿੱਚ ਜੁਟਣ ਦੀ ਪ੍ਰੇਰਣਾ ਦੇ ਰਹੇ ਆ। ਪਰ ਕਹਿੰਦੇ ਜੇ ਤੂੰ ਮਾਇਆ ਦੇ ਪਿਆਰ ਵਿੱਚ ਮਸਤ ਆ ਤਾਂ ਫਿਰ ਤੂੰ ਇਸ ਆਹਾਰ ਵਿੱਚ ਨਹੀਂ ਲੱਗ ਸਕੇਗਾ। ਇੱਥੇ ਇਹ ਵੀ ਧਿਆਨ ਰਹੇ ਕਿ ਜਦੋਂ ਮਾਇਆ ਦੇ ਰੰਗ ਦੀ ਗੱਲ ਕੀਤੀ ਆ ਤਾਂ ਮਾਇਆ ਦੇ ਰੰਗ ਨੂੰ ਵੀ Gurbani ਕਈ ਥਾਂ ਵਿਖਿਆ ਦੇ ਰਸ ਆਖਿਆ ਹੋਇਆ, ਇਹਨਾਂ ਨੂੰ ਜਿਹੜਾ ਵਿਕਾਰ ਆਖਿਆ ਹੋਇਆ, ਵਾਸ਼ਨਾਵਾਂ ਆਖਿਆ ਹੋਇਆ। ਤਾਂ Gurbani ਵਿੱਚ ਇਹਨਾਂ ਵਾਸ਼ਨਾਵਾਂ ਜਾਂ ਇਸ ਮਾਇਆ ਦੇ ਰੰਗ ਤੋਂ ਉੱਪਰ ਉੱਠਣਾ ਹੀ ਜਿਹੜਾ ਇਹ ਭਵ ਸਾਗਰ ਤੋਂ ਪਾਰ ਲੰਘਣ ਦਾ ਉਪਰਾਲਾ।
ਉਹੀ ਠੀਕ ਹੈ ਜੀ।
ਤੋਂ ਮਾਇਆ ਦੇ ਰੰਗ ਜਿਹੜੇ ਹੈਗੇ ਆ ਉਹ ਸਮੂਹ ਕਮਜ਼ੋਰੀਆਂ, ਉਹ ਵਾਸ਼ਨਾਵਾਂ, ਜਿਹੜੀਆਂ ਵਾਸ਼ਨਾਵਾਂ ਮਨੁੱਖ ਨੂੰ ਨੀਚ ਬਣਾ ਦਿੰਦੀਆਂ, ਮਨੁੱਖੀ ਪਦਵੀ ਤੋਂ ਹੇਠਾਂ ਡਿਗਾਉਣ ਦਾ ਕਾਰਨ ਬਣਦੀਆਂ। ਤੋ ਇਸ ਲਈ ਆਖਿਆ ਹੋਇਆ ਹਉਮੈ ਨਾਵੈ ਨਾਲ ਵਿਰੋਧ ਹੈ, ਇਹਨੂੰ ਇੰਜ ਵੀ ਆਖਿਆ ਹੋਇਆ। ਔਰ ਬਾਣੀ ਜਦੋਂ ਆਖਿਆ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ, ਔਰ ਇਹੀ ਪੱਖ ਦਰਸਾਇਆ ਆਇਆ ਕਿ ਸੰਸਾਰੀਆਂ ਤੋਂ ਭਾਵ ਜਿਹੜੇ ਵਿਖਿਆਂ ਦੇ ਰਸ ਵਿੱਚ ਮਸਤ ਆ, ਉਹਨਾਂ ਨੂੰ ਜਿਹੜਾ ਉਹ ਭਗਤੀ ਦਾ ਨਾਮ ਦਾ ਰਸ ਨਹੀਂ ਆ ਸਕਦਾ, ਕਿਉਂਕਿ ਇਹ ਰਸ ਛੱਡ ਉਹ ਰਸ ਆਵਾ, ਇਹ ਰਸ ਛੱਡ ਕੇ ਹੀ ਉਸ ਰਸ ਨੂੰ ਮਾਣਿਆ ਜਾ ਸਕਦਾ।
ਕਦੇ ਨਾ ਆਇਆ,
ਇਹ ਨਹੀਂ ਹੋ ਸਕਦਾ ਅਸੀਂ ਦੋਵੇਂ ਰਸ ਮਾਣੀਏ। ਤੋ ਮਾਇਆ ਦਾ ਭਾਵ ਜਿਹੜਾ ਉਹ ਕੇਵਲ ਰੁਪਏ ਪੈਸੇ ਡਾਲਰਾਂ ਤੋਂ ਨਹੀਂ, ਬਲਕਿ ਉਸ ਜੀਵਨ ਜੁਗਤ ਤੋਂ ਆ, ਜੀਵਨ ਜਾਚ ਤੋਂ ਆ, ਜਿਹੜੀ ਕਿ ਮਨੁੱਖ ਨੂੰ ਮਨੁੱਖ ਦੀ ਪਦਵੀ ਤੋਂ ਹੇਠਾਂ ਡੇਗਣ ਦਾ ਕਾਰਨ ਬਣ ਜਾਂਦੀ ਆ।
ਕੋਈ ਵੀ ਚੀਜ਼।
ਤਾਂ Guru ਸਾਹਿਬ ਕਹਿੰਦੇ ਆ ਕਿ ਜੇਕਰ ਤੂੰ ਮਾਇਆ ਦੇ ਰਸ ਵਿੱਚ ਰਿਹਾ, ਵਿਖਿਆ ਦੇ ਰਸ ਵਿੱਚ ਰਿਹਾ, ਤਾਂ ਫਿਰ ਤੇਰਾ ਜਨਮ ਜਿਹੜਾ ਉਹ ਵਿਅਰਥ ਹੀ ਚਲਾ ਜਾਊਗਾ। ਔਰ ਚੂੰਕਿ ਤੂੰ ਇਸ ਪਾਸੇ ਧਿਆਨ ਨਹੀਂ ਦੇ ਰਿਹਾ, ਇਸ ਲਈ ਤੇਰਾ ਜਿਹੜਾ ਕੀਮਤੀ ਸਮਾਂ ਉਹ ਵਿਅਰਥ ਬੀਤਦਾ ਜਾ ਰਿਹਾ।
ਠੀਕ ਆ,
ਹੁਣ ਸ਼ਬਦ ਦੀਆਂ ਬਾਕੀ ਤੁਕਾਂ ਵਿੱਚ ਇਹਦਾ ਜਿਹੜਾ ਉਹ ਵਿਸਤਾਰ ਕੀਤਾ ਹੋਇਆ।
ਉਹਨੂੰ ਐਕਸਪਲੇਨ। ਠੀਕ।
ਤੋਂ ਪ੍ਰਾਰੰਭਕ ਪੰਕਤੀਆਂ ਵਿੱਚ ਮਹਾਰਾਜ ਫਰਮਾਉਂਦੇ ਆ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਮਾਨੁਖ ਇਹ ਹੋਈ ਆ ਇਹ ਤੇ
ਕਿ ਦੇਖ ਜਿਹੜੀ ਇਹ ਮਨੁੱਖਾ ਦੇਹੀ ਆ, ਇਹ ਸੋਹਣਾ ਸਰੀਰ ਤੈਨੂੰ ਜਿਹੜਾ ਮਿਲਿਆ, ਇਹ ਤੈਨੂੰ ਬਖਸ਼ਿਸ਼ ਹੋਈ ਆ, ਉਹਦੀ ਰਹਿਮਤ ਹੋਈ ਆ। ਇੱਥੇ ਇਹ ਵੀ ਧਿਆਨ ਰਹੇ ਕਿ Guru ਸਾਹਿਬ ਜੋ ਆਮ ਤੌਰ ਤੇ ਧਾਰਨਾ ਮਨੁੱਖਾ ਜਨਮ ਸੰਬੰਧੀ ਮਹਾਰਾਜ ਉਹਨੂੰ ਨਕਾਰਦੇ ਆ ਔਰ ਇਹ ਸਪਸ਼ਟ ਕਰ ਰਹੇ ਆ ਕਿ ਇਹ ਜਿਹੜਾ ਸੋਹਣਾ ਸਰੀਰ ਆ ਇਹ ਨਰੋਲ ਪ੍ਰਭੂ ਦੀ ਦਾਤ ਆ, ਪ੍ਰਭੂ ਦੀ ਬਖਸ਼ਿਸ਼ ਆ। ਤੋ ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਗੋਬਿੰਦ ਮਲਕੀ ਇਹ ਤੇਰੀ
ਬਰੀਆ ਤੋਂ ਭਾਵ ਮੌਕਾ, ਸਮਾਂ। ਔਰ ਧਿਆਨ ਰੱਖ ਕੇ ਪ੍ਰਭੂ ਨੂੰ ਮਿਲਣ ਦਾ, ਪ੍ਰਭੂ ਨਾਲ ਜੁੜਨ ਦਾ ਇਹੀ ਤੇਰਾ ਮੌਕਾ।
ਫਿਰ ਆਪਾਂ ਰਹਾਉ ਦੀਆਂ ਪੰਕਤੀਆਂ ਵੱਲ ਆਉਂਦੇ ਹਾਂ ਕਿ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਇਸ ਮਾਇਆ ਦੇ ਰੰਗ ਤੋਂ, ਰਸ ਤੋਂ ਉੱਪਰ ਉੱਠਣ ਨੂੰ ਇੱਥੇ ਆਖਿਆ ਹੋਇਆ ਗੋਬਿੰਦ ਨੂੰ ਮਿਲਣਾ। ਅਸੀਂ ਰਹਾਉ ਦੀਆਂ ਪੰਕਤੀਆਂ ਨੂੰ ਹਰੇਕ ਪੰਕਤੀ ਨਾਲ ਮਿਲਾ ਕੇ ਉਹਨੂੰ ਧਿਆਨ ਵਿੱਚ ਰੱਖ ਕੇ ਸਮਝਣ ਦੀ ਕੋਸ਼ਿਸ਼ ਕਰਨੀ ਆ। ਐਸਾ ਨਹੀਂ ਕਿ Guru ਸਾਹਿਬ ਨੇ ਕਿਸੇ ਇੱਕ ਸ਼ਬਦ ਦੀ ਗੱਲ ਕਰੀਏ, ਮੰਨ ਲਓ ਜਿਵੇਂ ਇਹ ਸ਼ਬਦ ਆ ਕਿ ਇੱਕ ਪੰਕਤੀ ਵਿੱਚ ਕੁਝ ਆਖ ਦਿੱਤਾ, ਦੂਜੀ ਵਿੱਚ ਕੁਝ ਹੋਰ ਆਖ ਦਿੱਤਾ ਔਰ ਤੀਜੀ ਵਿੱਚ ਕੁਝ ਹੋਰ ਆਖ ਦਿੱਤਾ। ਨਹੀਂ, ਬਕਾਇਦਾ ਇੱਕ ਸਮੁੱਚਾ ਵਿਸ਼ਾ ਚੱਲ ਰਿਹਾ ਹੁੰਦਾ ਜਿਸ ਵਿਸ਼ੇ ਸੰਬੰਧੀ ਉਸ ਸ਼ਬਦ ਵਿੱਚ ਰੋਸ਼ਨੀ ਪਾਈ ਹੁੰਦੀ ਆ।
ਹਾਂਜੀ,
ਇਸ ਲਈ ਅਸੀਂ ਇਹ ਸੁਤੰਤਰ ਪੰਕਤੀਆਂ ਨਹੀਂ ਕਿ ਹਰ ਜਿਹੜਾ ਪਦਾ ਉਹ ਆਪਣੇ ਆਪ ਵਿੱਚ ਸੁਤੰਤਰ ਆ ਔਰ ਵੱਖਰਾ ਭਾਵ ਦੇ ਰਿਹਾ। ਨਹੀਂ, ਇਹ ਸਾਰੇ ਇੱਕ ਲੜੀ ਵਿੱਚ ਪਰੋਚੇ ਹੋਏ ਆ ਅਤੇ ਉਸ ਖਿਆਲ ਦੇ ਦੁਆਲੇ ਹੀ ਸਾਰੀਆਂ ਪੰਕਤੀਆਂ ਘੁੰਮਦੀਆਂ।
ਠੀਕ।
ਤੋ ਜਦੋਂ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ, ਕਿ ਗੋਬਿੰਦ ਮਿਲਣ ਦਾ ਇਹ ਮੌਕਾ, ਕਿਉਂਕਿ ਦੂਸਰੀਆਂ ਜਿਹੜੀਆਂ ਜੂਨੀਆਂ ਉਹਨਾਂ ਵਿੱਚ ਇਹੋ ਜਿਹੀ ਸੁਤੰਤਰਤਾ ਨਹੀਂ ਜੋ ਮਾਲਕ ਨੇ ਮਨੁੱਖ ਨੂੰ ਬਖਸ਼ਿਸ਼ ਕੀਤੀ ਆ, ਜਿਸ ਰੂਪ ਵਿੱਚ ਕੀਤੀ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ, ਸੋਝੀ ਸਮਝ ਉਹ ਦੂਸਰੀਆਂ ਜੂਨੀਆਂ ਨੂੰ ਨਹੀਂ। ਮਨੁੱਖ ਹੀ ਆ ਜਿਹੜਾ ਸੁਤੰਤਰ ਆ, ਇਹ ਮਾਨੋ ਐਸੇ ਚੁਰਾਹੇ ਤੇ ਖੜਾ ਕਿ ਜਿਹੜਾ ਅੱਗੇ ਵੀ ਜਾ ਸਕਦਾ, ਪਿੱਛੇ ਵੀ ਜਾ ਸਕਦਾ, ਖੱਬੇ ਵੀ ਮੁੜ ਸਕਦਾ, ਸੱਜੇ ਵੀ ਮੁੜ ਸਕਦਾ। ਦੂਸਰੀਆਂ ਜੂਨੀਆਂ ਨੂੰ ਇਹ ਸਹੂਲਤਾਂ ਹਾਸਲ ਨਹੀਂ। ਇਸ ਲਈ ਜਿਵੇਂ ਉਦਾਹਰਨ ਵਜੋਂ ਜੇ ਕੁੱਤਾ, ਉਹ ਸਦੀਆਂ ਤੋਂ ਜਿਸ ਤਰ੍ਹਾਂ ਦਾ ਸੁਭਾਅ ਉਸੇ ਦਾ ਤੁਰਿਆ ਆ ਰਿਹਾ। ਜੇ ਕੋਈ ਤਬਦੀਲੀ ਸਾਨੂੰ ਦੇਖਣ ਨੂੰ ਮਿਲਦੀ ਆ, ਉਹ ਮਨੁੱਖ ਦੀ ਸੰਗਤ ਵੀ ਸਾਨੂੰ ਮਿਲਦੀ ਦੇਖਣ ਨੂੰ ਮਿਲਦੀ ਆ ਕਿ ਜਿਹੜੇ ਪਸ਼ੂ ਪੰਛੀ ਜਿਹੜੇ ਆ ਉਹਨਾਂ ਦੇ ਸੁਭਾਅ ਵਿੱਚ ਸਾਨੂੰ ਕੋਈ ਤਬਦੀਲੀ ਨਜ਼ਰ ਆਉਂਦੀ ਆ, ਤਾਂ ਉਹ ਮਨੁੱਖ ਦੀ ਸੰਗਤ ਵਿੱਚ ਆ ਕੇ ਉਹਨਾਂ ਅੰਦਰ ਇਹ ਤਬਦੀਲੀ ਜਿਹੜੀ ਆ ਉਹ ਆਈ ਦੇਖਣ ਨੂੰ ਸਾਨੂੰ ਮਿਲਦੀ ਆ।
ਠੀਕ,
ਤੋ ਇਸ ਲਈ ਸੁਤੰਤਰਤਾ ਦੂਜੀਆਂ ਜੂਨੀਆਂ ਵਿੱਚ ਨਹੀਂ। ਸੁਤੰਤਰਤਾ ਕਾਰਨ ਹੀ ਮਨੁੱਖ ਜਵਾਬਦੇਹ ਆ। ਜੇ ਸੁਤੰਤਰਤਾ ਨਾ ਹੁੰਦੀ ਤਾਂ ਫਿਰ ਇਹ ਜਵਾਬਦੇਹ ਨਹੀਂ ਸੀ। ਇਸ ਲਈ ਜਦੋਂ ਅਸੀਂ ਆਮ ਗੱਲਬਾਤ ਵਿੱਚ ਵੀ ਕਹਿੰਦੇ ਹਾਂ ਕਿਸੇ ਮਨੁੱਖ ਦਾ ਕੋਈ ਘਟੀਆ ਕਰਤੂਤ ਵੇਖ ਕੇ ਕਿ ਭਾਈ ਤੂੰ ਬੰਦਾ ਬੰਦਿਆਂ ਲਈ ਕੰਮ ਕਰ, ਕਦੇ ਕਿਸੇ ਨੂੰ ਜਾਨਵਰ ਨੂੰ ਕੋਈ ਨਹੀਂ ਕਹਿੰਦਾ, ਕੁੱਤੇ ਨੂੰ ਕੋਈ ਨਹੀਂ ਕਹੂਗਾ ਵੀ ਤੂੰ ਕੁੱਤਾ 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 ਬਣ, ਕੁੱਤਿਆਂ ਵਾਲੇ ਕੰਮ ਕਰ, ਕਿਉਂਕਿ ਉਹ ਆਪਣੀ ਜੋ ਉਹਦਾ ਪ੍ਰਕਿਰਤੀ ਆ ਸੁਭਾਅ, ਉਹ ਸੁਭਾਅ ਵਿੱਚ ਉਹ ਵਿਚਰ ਰਿਹਾ।
ਉਹਦੇ ਮੁਤਾਬਕ ਕੰਮ ਕਰ ਗਿਆ।
ਪਰ ਮਨੁੱਖ ਹੀ ਆ ਕਿ ਜਿਹਦੇ ਕੋਲ ਇਹ ਸੁਵਿਧਾ ਹੈਗੀ ਆ ਕਿ ਇਹ ਚਾਹੇ ਤਾਂ ਆਕਾਸ਼ਾਂ ਵਿੱਚ ਉਡਾਰੀ ਮਾਰ ਸਕਦਾ, ਚਾਹੇ ਤਾਂ ਅਤਿ ਨੀਵਾਂ ਤੋਂ ਨੀਵਾਂ ਹੋ ਸਕਦਾ।
ਠੀਕ ਹੈ,
ਇਸ ਲਈ ਇਹ ਸੁਤੰਤਰਤਾ ਕਾਰਨ ਹੀ ਇਹ ਜਵਾਬਦੇਹ ਆ।
ਠੀਕ।
ਤੋ ਇਸ ਲਈ ਮਹਾਰਾਜ ਸਾਨੂੰ ਇਹ ਚੇਤਾ ਕਰਾਉਂਦੇ ਆ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ, ਕਿ ਦੇਖ ਗੋਬਿੰਦ ਨਾਲ ਜੁੜਨ ਦਾ, ਮਿਲਣ ਦਾ, ਭਾਵ ਇਨਸਾਨੀਅਤ ਦੀਆਂ ਸਿਖਰਾਂ ਨੂੰ ਛੂਹਣ ਦਾ ਇਹੀ ਤੇਰੇ ਕੋਲ ਮੌਕਾ। ਤੂੰ ਇਸ ਮੌਕੇ ਨੂੰ ਅਜਾਈਂ ਨਾ ਗਵਾ, ਵਿਖਿਆ ਦੇ ਰਸ ਵਿੱਚ ਇਹਨੂੰ ਬਤੀਤ ਨਾ ਕਰ, ਗਵਾ ਨਾ। ਫਿਰ ਕਹਿੰਦੇ ਅਵਰ ਕਾਜ ਤੇਰਾ ਕਿਤੈ ਨਾ ਕਾਮ। ਅਵਰ ਹੋਰ, ਇੱਥੇ ਅਵਰ ਕਾਜ ਤੋਂ ਭਾਵ ਜਿਹੜੇ ਅਸੀਂ ਸਧਾਰਨ ਕੰਮ ਕਾਜ ਕਰਦੇ ਹਾਂ, ਆਪਣੀ ਰੋਜ਼ੀ ਰੋਟੀ ਦਾ ਜਿਹੜਾ ਵਸੀਲਾ ਸਾਡਾ ਸਾਧਨ ਆ, ਇਹਨਾਂ ਅਰਥਾਂ ਵਿੱਚ ਨਹੀਂ ਵਰਤਿਆ ਗਿਆ। ਕਿਰਤ ਨੂੰ Guru ਸਾਹਿਬ ਨੇ ਇਹਨੂੰ ਨਿਖੇਧੀ ਨਹੀਂ ਕੀਤੀ, ਬਲਕਿ ਆਖਿਆ ਕਿ ਕਰਤੇ ਨਾਲ ਜੁੜਨ ਲਈ ਕਿਰਤ ਜ਼ਰੂਰੀ ਆ।
ਠੀਕ ਹੈ।
ਇਸ ਲਈ ਆਖ ਦਿੱਤਾ ਘਾਲ ਖਾਏ ਕਿਛ ਹੱਥੋਂ ਦੇ, Nanak ਰਾਹ ਪਛਾਨੈ ਸੇ।
ਰਾਈਟ। ਰਾਹ ਪਛਾਣੇ।
ਜੋ ਔਰ ਇੱਥੋਂ ਤੱਕ ਆਖ ਦਿੱਤਾ ਕਿ ਮਾਇਆ ਕੀ ਕਿਰਤ ਛੋਡ ਗਵਾਈ, ਭਗਤੀ ਸਾਰ ਨਾ ਜਾਣੈ। ਜਿਨ੍ਹਾਂ ਨੇ ਤਿਆਗ ਦੇ ਭੁਲੇਖੇ ਵਿੱਚ ਕਿਰਤ ਹੀ ਛੱਡ ਦਿੱਤੀ, ਅਸਲ ਵਿੱਚ ਉਹਨਾਂ ਨੂੰ ਅਜੇ ਭਗਤੀ ਦੀ ਸਾਰ ਹੀ ਨਹੀਂ, ਸਮਝ ਹੀ ਨਹੀਂ ਆਈ ਕਿ ਭਗਤੀ ਕਹਿੰਦੇ ਕਿਹਨੂੰ ਆ। ਤੋ ਇਸ ਲਈ ਅਵਰ ਕਾਜ ਤੋਂ ਇਹ ਬਿਲਕੁਲ ਭਾਵ ਨਹੀਂ ਕਿ ਜਿਹੜਾ ਮਨੁੱਖ ਆਪਣੇ ਕਿਰਤ ਕਰ ਰਿਹਾ, ਰੋਜ਼ੀ ਰੋਟੀ ਕਮਾਈ ਦਾ ਜੋ ਸਾਧਨ ਆ, ਕਿ ਉਹ ਉਹਦੇ ਕੰਮ ਨਹੀਂ। ਇੱਥੇ ਅਵਰ ਕਾਜ ਤੋਂ ਭਾਵ ਜਿਹੜੇ ਆਤਮ ਉੱਨਤੀ ਲਈ, ਜੀਵਨ ਮੁਕਤ ਹੋਣ ਲਈ ਜਿਹੜੇ ਹੋਰ ਕਈ ਤਰ੍ਹਾਂ ਦੇ ਇਹ ਕਰਮ ਕਾਂਡ ਕਰ ਰਹੇ ਆ, ਮਹਾਰਾਜ ਕਹਿੰਦੇ ਆ ਕਿ ਉਹ ਤੇਰੇ ਆਤਮਿਕ ਉੱਨਤੀ ਦਾ ਸਾਧਨ ਨਹੀਂ ਬਣ ਸਕਦੇ। ਇਸ ਲਈ ਜਿਹੜੀ Gurbani ਦੀ ਜੀਵਨ ਜੁਗਤ ਆ, ਇਹਦੇ ਵਿੱਚ ਜਿਹੜੀ ਕਿਰਤ ਆ, ਇਮਾਨਦਾਰੀ ਦੀ ਕਿਰਤ ਕਰਨਾ ਜਿਹੜਾ ਇਹ ਨਾਮ ਜਪਣ ਦਾ ਹੀ ਇੱਕ ਅੰਗ ਆ, ਹਿੱਸਾ। ਆਪਾਂ ਫਿਰ ਕਿਤੇ ਡਿਟੇਲ ਜਿਹਦੀ ਵਿਚਾਰ ਕਰਾਂਗੇ, ਪਰ
ਹਾਂਜੀ, ਹਾਂ, ਪਰ ਮੈਂ ਇਹਦੇ ਛੋਟੇ ਜਿਹੇ ਦੋ ਪਾਰਟਸ ਜਿਹੜੇ ਆ ਉਹ ਜ਼ਰੂਰ ਡਿਸਕਸ ਕਰਦੇ ਜਾਓ।
ਜੀ ਜੀ
ਜਦੋਂ ਅਸੀਂ ਕਹਿੰਦੇ ਆ ਇਹ ਤੇਰੀ ਬਰੀਆ, ਇਹ ਜਨਮ, ਉਹ ਜਨਮ ਕਿਧਰੇ ਫਿਜ਼ੀਕਲ ਜਨਮ ਹੈ ਜਾਂ ਥਾਟ ਦਾ ਜਨਮ ਹੈ?
ਹੂੰ ਹੂੰ
ਇਹ ਥੋੜਾ ਜਿਹਾ ਇੱਥੇ ਕਲੀਅਰ ਕਰਦੇ ਜਾਓ ਤਾਂ ਕਿ ਉਹਨੂੰ ਫਿਰ ਅਸੀਂ ਇਹ ਨਾ ਚਲੇ ਜਾਈਏ ਕਿ ਉਹ ਜੂਨਾਂ ਦੇ ਵਿੱਚ ਪੈ ਗਿਆ।
ਨਹੀਂ, ਜਿਹੜਾ ਦੇਖੋ ਜਿਹੜੇ ਆ ਜਿਹੜਾ ਪ੍ਰਕਰਨ ਚੱਲ ਰਹੇ ਆ, ਜਿਹੜਾ Gurbani ਸਾਨੂੰ ਜਿਹੜੀ ਆ ਉਹ ਵਰਤਮਾਨ 'ਚ ਜੀਣਾ ਸਿਖਾਉਂਦੀ ਆ।
ਹਾਂਜੀ ਹਾਂਜੀ, ਪ੍ਰਕਰਨ ਦੇ। ਠੀਕ ਹੈ,
ਸਾਨੂੰ ਇਹ ਪੱਖ ਜਿਹੜਾ ਇਹ ਕਦੇ ਨਹੀਂ ਭੁੱਲਣਾ ਚਾਹੀਦਾ। ਇਹਨੂੰ ਅਸੀਂ ਭਾਵੇਂ ਫਿਜ਼ੀਕਲੀ ਲੈ ਲਈਏ ਤੇ ਭਾਵੇਂ ਅਸੀਂ ਦੂਜੀ ਤਰ੍ਹਾਂ ਲੈ ਲਈਏ, ਜਿਹੜਾ ਭਾਵ ਅਰਥ ਆ ਉਹਦੇ 'ਚ ਕੋਈ ਫਰਕ ਨਹੀਂ ਪੈਣ ਲੱਗਾ।
ਠੀਕ ਠੀਕ
ਅਸੀਂ ਇਹ ਮੰਨ ਕੇ ਤੁਰਦੇ ਹਾਂ ਕਿ ਸਾਨੂੰ ਜਿਹੜਾ ਇਹ ਜਿਹੜਾ ਸਾਡਾ ਚਿੰਨ੍ਹ ਆ, ਇਹ ਸਾਡਾ ਚਿੰਨ੍ਹ ਜਿਹੜਾ ਇਹ ਆਖਰੀ ਚਿੰਨ੍ਹ ਆ, ਇਹ ਸਾਨੂੰ ਚਿੰਨ੍ਹ ਦੁਬਾਰਾ ਸਾਨੂੰ ਇਸ ਰੂਪ ਵਿੱਚ ਨਹੀਂ ਮਿਲਣਾ।
ਠੀਕ, ਬਿਲਕੁਲ
ਇਸ ਕਰਕੇ ਸਾਨੂੰ ਇਹ ਪੱਖ ਬਾਣੀ ਦਾ ਹਮੇਸ਼ਾ ਹੀ ਧਿਆਨ ਵੀ ਰੱਖਣ ਦੀ ਲੋੜ ਆ।
ਠੀਕ ਹੈ।
ਹਾਂ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਜਿਹੜੇ ਹੋਰ ਕਾਜ ਤੇਰੇ ਆ ਉਹ ਫਿਰ ਫਿਰ ਰਹਾਉ ਦੀ ਪੰਕਤੀ ਵੱਲ ਆਈਏ ਕਿ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਜਿਹੜੇ ਮਾਇਆ ਦਾ ਪਿਆਰ ਆ, ਮਾਇਆ ਦੇ ਰੰਗ ਆ, ਮਾਇਆ ਦੇ ਜਿਹੜੇ ਕੌਤਕ ਆ, ਰਸ ਕਸ ਆ, ਉਹ ਤੇਰੇ ਕਿਸੇ ਕੰਮ ਨਹੀਂ ਆਉਣੇ।
ਇੱਥੇ ਜਿਹੜਾ ਭਾਵ ਜਿਹੜਾ ਜਿਵੇਂ ਪਹਿਲਾਂ ਆਪਾਂ ਜ਼ਿਕਰ ਕਰ ਆਏ ਹਾਂ ਕਿ ਰਹਾਉ ਦੀਆਂ ਪੰਕਤੀਆਂ ਨੂੰ ਧਿਆਨ ਵੀ ਰੱਖ ਕੇ ਅਸੀਂ ਹਰੇਕ ਪਦੇ ਨੂੰ ਵਿਚਾਰਨਾ।
ਵਿਚਾਰ।
ਤੋਂ ਅਵਰ ਕਾਜ ਦੀ ਗੱਲ ਕਰਕੇ ਅਸੀਂ ਜਿਹੜਾ ਉਹ ਰੰਗ ਮਾਇਆ ਕੈ, ਜਿਹਦੇ ਬਾਰੇ ਨਾਲ ਸਪਸ਼ਟ ਕਰ ਦਿੱਤਾ ਕਿ ਜਨਮ ਬ੍ਰਿਥਾ ਜਾਤ, ਜਨਮ ਤੇਰਾ ਨਿਸਫਲ ਚਲਾ ਜਾ ਰਿਹਾ। ਤੋ ਫਿਰ ਕਹਿੰਦੇ ਆ ਅਗਲੀਆਂ ਪਾਵਨ ਪੰਕਤੀਆਂ ਚ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਲਈ ਤੂੰ ਜੇਕਰ ਸੱਚਮੁੱਚ ਇਸ ਭਵ ਸਾਗਰ ਤੋਂ ਪਾਰ ਲੰਘਣਾ ਚਾਹੁੰਨਾ, ਕਿਉਂਕਿ ਪਾਰ ਲੰਘਣਾ ਹੀ ਸਾਡੇ ਜੀਵਨ ਦਾ ਮਕਸਦ ਆ, ਮਨੋਰਥ ਆ, ਤਾਂ ਫਿਰ ਸਾਧ ਸੰਗਤ ਵਿੱਚ ਮਿਲ ਕੇ ਬੈਠ। ਸਾਧ ਸੰਗਤ, Guru ਦੀ ਸੰਗਤ, ਬਾਣੀ ਦੀ ਸੰਗਤ, Guru ਦੇ ਉਪਦੇਸ਼ ਦੀ ਸੰਗਤ, ਇਹ ਸੰਗਤ ਜਿਹੜੀ ਆ ਇਹ ਸਾਡੇ ਮਨ ਨੇ ਕਰਨੀ ਆ। ਆਪਾਂ ਇਹ ਪਹਿਲੂ ਫਿਰ ਕਿਤੇ ਵਿਚਾਰਾਂਗੇ ਕਿ ਅਸੀਂ ਅੱਜ ਜਿਹੜੀ ਆ ਸਾਧ ਸੰਗਤ ਆ, ਜਿਹੜਾ ਸਤ ਸੰਗਤ ਆ, ਉਹ ਅਸੀਂ ਆਮ ਇਕੱਠ ਨੂੰ ਹੀ ਸਤ ਸੰਗਤ ਮੰਨ ਲਿਆ। ਇਸ ਲਈ ਕਿ ਸਵਾਲ ਖੜੇ ਹੁੰਦੇ ਆ ਕਿ ਸੰਗਤ ਵੀ ਤਾਂ ਜਿਹਨੂੰ ਆਪਾਂ ਸਤ ਸੰਗਤ ਕਹਿੰਦੇ ਆ, ਉਹਦੇ ਤਾਂ ਬੜੇ ਹਰ ਤਰ੍ਹਾਂ ਬੇਈਮਾਨ ਬੰਦਾ ਹੀ ਬੈਠਾ ਹੁੰਦਾ, ਲੁਟੇਰਾ ਹੀ ਬੈਠਾ ਹੁੰਦਾ, ਹੇਰਾਫੇਰੀ ਕਰਨ ਵਾਲਾ ਹੀ ਬੈਠਾ ਹੁੰਦਾ। ਤੇ ਇਸ ਲਈ ਜਿਹੜਾ ਆਪਾਂ ਇੰਨਾ ਹੀ ਕਹਿ ਕੇ ਅੱਗੇ ਤੁਰ ਰਹੇ ਹਾਂ ਕਿ ਆਪਾਂ ਫਿਰ ਕਿਤੇ ਉਚੇਚੇ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਜਿਹੜੀ ਸਾਧ ਸੰਗਤ ਜਿਹੜੀ ਆ ਉਹ Guru ਦੇ ਉਪਦੇਸ਼ ਦੀ ਆ, Guru ਦੀ ਅਗਵਾਈ ਦੀ ਆ, Guru ਦੇ ਮਾਰਗਦਰਸ਼ਨ ਦੀ ਆ।
ਠੀਕ।
Guru ਨੇ ਜੋ ਸਾਨੂੰ ਦ੍ਰਿੜ ਕਰਵਾਇਆ ਸੱਚ, ਉਸ ਸੱਚ ਨੂੰ Guru ਕੋਲੋਂ ਸਿੱਖ ਕੇ ਸਮਝ ਕੇ ਉਸ ਨੂੰ ਅਪਣਾਉਣ ਦੀ ਆ, ਉਸ ਨੂੰ ਹਮੇਸ਼ਾ ਯਾਦ ਰੱਖਣ ਦੀ ਆ। ਤੋ ਇਸ ਲਈ ਆਖਿਆ ਭਜ ਕੇਵਲ ਨਾਮ, ਕਿ ਕੇਵਲ ਤੂੰ ਨਾਮ ਜਪੋ ਦੀ ਸਿਫਤ ਸਲਾਹ ਕਰ, ਉਸ ਨੂੰ ਅਮਲੀ ਰੂਪ ਵਿੱਚ ਜੀ। ਕੇਵਲ ਦਿਮਾਗੀ ਤੌਰ ਤੇ ਸਮਝਣ ਦੀ ਲੋੜ ਕਾਫੀ ਨਹੀਂ, ਪਰ ਕਿ ਸਮਝ ਕੇ ਉਸ ਅਨੁਸਾਰ ਜ਼ਿੰਦਗੀ ਜਿਹੜੀ ਆ ਪ੍ਰੈਕਟੀਕਲੀ ਅਮਲੀ ਰੂਪ ਵਿੱਚ ਅਪਣਾ ਕੇ ਵਿਚਰ।
ਹਾਂਜੀ,
ਔਰ ਫਿਰ ਅਗਲੀਆਂ ਪੰਕਤੀਆਂ ਵਿੱਚ ਕਹਿ ਰਹੇ ਆ, ਜਿਹੜੀਆਂ ਪੰਕਤੀਆਂ ਖਾਸ ਤੌਰ ਜਿਹਦੀ ਵਿਚਾਰ ਕਰ ਰਹੇ ਸੀਗੇ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ Nanak ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ।
ਠੀਕ।
ਜਪ ਤਪ ਸੰਜਮ, ਹੁਣ ਫਿਰ ਰਹਾਉ ਦੀ ਪੰਕਤੀਆਂ ਵੱਲ ਆਈਏ ਕਿ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਫਿਰ ਆ
ਇੱਥੇ ਜਪ ਤਪ ਸੰਜਮ ਜਿਹੜਾ ਉਹ ਨਹੀਂ ਜੋ ਆਮ ਕਰਮ ਕਾਂਡ ਦੀ ਦੁਨੀਆ ਵਿੱਚ ਪ੍ਰਚਲਿਤ ਆ ਜਾਂ ਇਹਦੇ ਬਾਰੇ ਉਹਨਾਂ ਦੀ ਮਨੌਤ ਆ, ਕਿਉਂਕਿ ਇਹਦਾ ਤਾਂ ਬਾਣੀ ਵਿੱਚ ਖੰਡਨ ਕੀਤਾ ਹੋਇਆ। ਇੱਥੇ ਜਿਹੜਾ ਜਪ ਤਪ ਆ, ਪ੍ਰਭੂ ਦਾ ਸਿਮਰਨ ਆ, ਪ੍ਰਭੂ ਦੀ ਯਾਦ ਆ, ਭਾਵ ਪ੍ਰਭੂ ਦੇ ਗੁਣਾਂ, ਪ੍ਰਭੂ ਦੀਆਂ ਸਿਫਤਾਂ, ਪ੍ਰਭੂ ਦੀਆਂ ਵਡਿਆਈਆਂ ਨੂੰ ਚੇਤੇ ਕਰਕੇ ਉਹਨਾਂ ਅਨੁਸਾਰ ਆਪਣਾ ਆਚਰਣ ਬਣਾਉਣ ਤੋਂ ਆ। ਔਰ ਜਿਹੜਾ ਉਦਮ ਕਰਨਾ, ਉਦਮੀ ਹੋਣਾ ਔਰ ਚੰਗਾ ਉਦਮੀ ਹੋਣਾ, ਕਿਉਂਕਿ ਮਨੁੱਖ ਜਿਹੜਾ ਕੋਈ ਕੋਈ ਕਰਮ ਕਰਦਾ ਉੱਥੇ ਵੀ ਉਦਮ ਕਰਦਾ, ਪਰ ਇਹ ਉਦਮ ਉਹ ਆ ਜਿਹੜਾ ਕਿ ਸਾਨੂੰ ਇਨਸਾਨੀਅਤ ਪ੍ਰਦਾਨ ਕਰਦਾ, ਸਾਡੇ ਅੰਦਰ ਇਨਸਾਨੀਅਤ ਦਾ ਬੋਲਬਾਲਾ ਹੁੰਦਾ।
ਕਰਦਾ।
ਤਾਂ Guru ਸਾਹਿਬ ਕਹਿ ਰਹੇ ਸੀ ਤਾਂ ਸੰਜਮ ਮਾਨੋ ਵਿਕਾਰਾਂ ਵੱਲੋਂ ਰੋਕਣਾ, ਵਰਜਨਾ। Guru ਸਾਹਿਬ ਕਹਿੰਦੇ ਆ ਕਿ ਦੇਖੋ ਜਪ ਤਪ ਸੰਜਮ ਧਰਮ ਨਾ ਕਮਾਇਆ, ਇੱਥੇ ਧਰਮ ਦਾ ਇਹਨੂੰ ਅੰਗ ਮੰਨਿਆ ਹੋਇਆ, ਇਹੋ ਜਿਹੇ ਜਪ ਨੂੰ, ਤਪ ਨੂੰ, ਸੰਜਮ ਨੂੰ।
ਹਾਂ, ਕੋਈ ਟੀਕਾਕਾਰ ਭਾਵੇਂ ਵੱਖਰੇ ਤੌਰ ਤੇ ਇਹਦਾ ਧਰਮ ਵੱਖਰਾ ਕਰ ਰਹੇ ਆ, ਪਰ ਇੱਥੇ ਜਿਹੜਾ ਧਰਮ ਅਸਲ ਧਰਮ ਦੇ ਇਹ ਅੰਗ ਆ।
ਲੈ ਸਕਦੇ, ਠੀਕ ਹੈ, ਠੀਕ ਹੈ ਜੀ,
ਇੱਥੇ ਆਪਾਂ ਇਹ ਵੀ ਧਿਆਨ ਰੱਖੀਏ ਕਿ ਧਰਮ ਜਿਹੜਾ, ਧਰਮ ਸ਼ਬਦ ਜੋ ਅਸੀਂ ਆਮ ਪ੍ਰਚਲਿਤ ਅਰਥਾਂ ਵਿੱਚ ਇਹਦੀ ਵਰਤੋਂ ਕਰ ਰਹੇ ਹਾਂ, Gurbani ਵਿੱਚ ਧਰਮ ਨੂੰ ਇਸ ਰੂਪ ਵਿੱਚ ਨਹੀਂ ਲਿਆ ਗਿਆ।
ਓਕੇ,
ਜਿਹੜਾ ਧਰਮ ਆ, ਧਰਮ ਔਰ ਜਿਹਨੂੰ ਅਸੀਂ ਮਤ ਕਹਿ ਦਿੰਦੇ ਹਾਂ, ਰਿਲੀਜਨ ਕਹਿ ਦਿੰਦੇ ਹਾਂ, ਜਾਂ ਆਮ ਤੌਰ ਤੇ ਧਰਮ ਸ਼ਬਦ ਦੀ ਵੀ ਵਰਤ ਲੈਂਦੇ ਹਾਂ, ਪਰ Gurbani ਵੀ ਜਿਹੜਾ ਧਰਮ ਆਖਿਆ ਜਾਂ ਜਿਹਨੂੰ ਧਰਮ ਦਾ ਸਾਰਿਆਂ ਨੇ ਤੱਤ ਮੰਨਿਆ, ਇਹ ਕੇਵਲ Sikh ਧਰਮ ਦੀ ਗੱਲ ਹੀ ਨਹੀਂ, ਬਲਕਿ ਹਰ ਧਰਮ ਵਿੱਚ ਜਿਹੜਾ ਧਰਮ ਦਾ ਤੱਤ ਆ ਉਹ ਸਰਬ ਸਾਂਝਾ। ਉਹਦੇ ਵਿੱਚ ਜਿਹੜਾ ਈਵਨ ਜਿਹੜੀ ਮਨੂ ਸਿਮਰਤੀ ਆ, ਤੁਸੀਂ ਦੇਖੋਗੇ ਮਨੂ ਸਿਮਰਤੀ ਵੀ ਜਿਹੜਾ ਧਰਮ ਦਾ ਜਿਹੜੇ ਦਸ ਅੰਗ ਮੰਨੇ ਆ, ਤੋ ਉਹ ਈਵਨ ਅਸੀਂ ਵੀ ਮੰਨਦੇ ਆ। ਦੇਖੋ ਜਿਹੜੇ ਮੈਂ ਉਹਦੇ 'ਚ ਉਦਾਹਰਨ ਵਜੋਂ ਜਦੋਂ ਕਹਿੰਦੇ ਆ ਕਿ ਧੀਰਜ, ਖਿਮਾ, ਮਨ ਦਾ ਵਸ਼ ਕਰਨਾ, ਚੋਰੀ ਦਾ ਤਿਆਗ, ਪਵਿੱਤਰਤਾ, ਇੰਦਰੀਆਂ ਨੂੰ ਕੁਕਰਮਾਂ ਤੋਂ ਰੋਕਣਾ, ਨਿਰਮਲ ਬੁੱਧੀ, ਵਿਦਿਆ ਦਾ ਅਭਿਆਸ, ਸਤ, ਕ੍ਰੋਧ ਦਾ ਤਿਆਗ, ਇਹ ਧਰਮ ਦੇ ਦਸ ਅੰਗ ਆ।
ਹਾਂਜੀ, ਠੀਕ
ਤੋ Gurbani ਵਿੱਚ ਇਸ ਜਿਹੜਾ ਇਹਨੂੰ ਹੀ ਜਿਹੜਾ ਉਹ ਸਹੀ ਨੂੰ ਧਰਮ ਦਾ ਤੱਤ ਮੰਨਿਆ ਹੋਇਆ। ਪਰ ਅਸੀਂ ਜੋ ਧਰਮ ਜਾਂ ਮੰਨਿਆ ਜਾਂ ਜਿਹਦੀ ਪਰਿਭਾਸ਼ਾ ਕਰਦੇ ਹਾਂ, ਅਸੀਂ ਉਹ ਕਿਤੇ ਵੱਖਰੇ ਜ਼ਰੂਰ ਚਰਚਾ ਕਰਾਂਗੇ, ਪਰ ਇੱਥੇ ਜਦੋਂ ਧਰਮ ਆਖਿਆ ਹੋਇਆ ਉਹ ਇਹ ਧਰਮ ਦੇ ਅੰਗ ਹੀ ਮੰਨ ਕੇ ਕੀਤੇ। ਇੱਥੇ ਵੀ ਆਪਾਂ ਸਪਸ਼ਟ ਕਰ ਦਈਏ ਕਿ ਜਿਹੜੇ ਆਮ ਤੌਰ ਤੇ ਪੁਰਾਣਾਂ ਵਿੱਚ ਜਿਹੜੇ ਚਾਰ ਯੁੱਗ ਮੰਨੇ ਗਏ ਆ, ਸਮੇਂ ਨੂੰ ਚੌਹਾਂ ਹਿੱਸਿਆਂ ਵਿੱਚ ਵੰਡਿਆ ਗਿਆ, ਉਹ ਹਰ ਯੁੱਗ ਦਾ ਵੱਖੋ ਵੱਖਰਾ ਧਰਮ ਮੰਨਿਆ ਗਿਆ ਕਿ ਸਤਯੁਗ ਦਾ ਧਰਮ ਸੀ, ਦੁਆਪਰ ਦਾ, ਤ੍ਰੇਤਾ ਦਾ ਸੀ, ਦੁਆਪਰ ਦਾ ਸੀ, ਕਲਯੁਗ ਦਾ।
ਠੀਕ
Gurbani ਨੇ ਇਸ ਰੂਪ ਵਿੱਚ ਵੀ ਜਿਹੜਾ ਉਹ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੋਇਆ।
ਰਿਜੈਕਟ, ਠੀਕ ਹੈ,
Gurbani ਅਨੁਸਾਰ ਧਰਮ ਦਾ, ਦਾ ਜੁੜਨ ਦਾ, ਰੱਬ ਨਾਲ ਜੁੜਨ ਦਾ ਇੱਕੋ ਢੰਗ ਸੀ, ਹੈ ਅਤੇ ਰਹੇਗਾ। ਉਹੀ ਹੈ ਜੋ ਧਰਮ ਦਾ ਸਹੀ ਅਰਥਾਂ ਵਿੱਚ ਤੱਤ ਆ, ਜਿਹਨੂੰ ਬਾਣੀ ਵਿੱਚ ਨਾਮ ਧਰਮ ਆਖਿਆ ਹੋਇਆ। ਤੋ ਜਿਹੜਾ Guru ਸਾਹਿਬ ਕਹਿੰਦੇ ਆ ਕਿ ਇਹ ਤੂੰ ਨਹੀਂ ਕੀਤਾ, ਨਾ ਹੀ ਸ-, ਸੇਵਾ ਸਾਧ, ਸਤਿਗੁਰੂ ਦੀ ਸੇਵਾ। Guru ਦੀ ਸੇਵਾ ਕੀ ਆ? ਕਿ Guru ਦੇ ਸ਼ਬਦ ਨੂੰ, Guru ਦੇ ਉਪਦੇਸ਼ ਨੂੰ ਪੜ੍ਹ ਸੁਣ ਕੇ, ਵਿਚਾਰ ਕੇ ਉਹਨੂੰ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਅਪਣਾਉਣਾ।
ਤੇ ਹੁਕਮ ਤੇ ਚੱਲਣਾ, ਠੀਕ।
ਫਿਰ ਰਹਾਉ ਦੀਆਂ ਪੰਕਤੀਆਂ ਨੂੰ ਧਿਆਨ ਵੀ ਰੱਖਣ ਦੀ ਲੋੜ ਆ। ਔਰ Guru ਸਾਹਿਬ ਅਖੀਰ ਵਿੱਚ ਕਹਿੰਦੇ ਆ ਕਿ ਕਹੋ Nanak ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਰਹਾਉ ਦੀ ਪੰਕਤੀ ਫਿਰ ਦੂਜੀ ਪੰਕਤੀ ਧਿਆਨ ਵੀ ਰੱਖਣ ਦੀ ਲੋੜ ਆ ਕਿ ਨੀਚ ਕਰਮ ਤੋਂ ਭਾਵ ਇੱਥੇ ਜਿਹੜਾ ਇਸ ਸੱਚ ਲਈ ਉਦਮ ਨਾ ਕਰਨਾ ਵੀ Guru ਅਨੁ Guru ਅਨੁਸਾਰ, Gurbani ਅਨੁਸਾਰ ਉਹ ਨੀਚ ਕਰਮ ਦੀ ਸ਼੍ਰੇਣੀ ਵਿੱਚ ਹੀ ਆਉਂਦਾ। ਇਹ ਜ਼ਰੂਰੀ ਨਹੀਂ ਕੋਈ ਕਹਿੰਦਾ ਮੈਂ ਚੋਰੀ ਨਹੀਂ ਕਰਦਾ, ਜਾਰੀ ਨਹੀਂ ਕਰਦਾ, ਹੇਰਾਫੇਰੀ ਨਹੀਂ ਕਰਦਾ, ਪਰ Guru ਸਾਹਿਬ ਅਨੁਸਾਰ ਜੇਕਰ ਮਨੁੱਖ ਅਸਲ ਜਿਹੜਾ ਮਕਸਦ ਆ ਉਹ ਸਮਝ ਕੇ ਫਿਰ ਉਹ ਆਪ ਜਪੈ ਅਵਰਾਂ ਨਾਮ ਜਪਾਵੇ ਵਾਲੀ ਜਿਹੜੀ ਧਾਰਨਾ ਉਹਨੂੰ ਨਹੀਂ ਅਪਣਾਉਂਦਾ, ਤਾਂ ਉਹ ਵੀ ਨੀਚ ਕਰਮ ਵਿੱਚ ਹੀ ਆਉਂਦਾ।
ਆ ਪਰ ਗੁਰਦੁਆਰੇ ਚ
ਤੋ ਇਸ ਲਈ ਕਹਿੰਦੇ ਤੇਰੀ ਸ਼ਰਨ ਵਿੱਚ ਆਏ ਹਾਂ, ਤੂੰ ਆਪਣੇ ਸ਼ਰਨ ਵਿੱਚ ਲੱਜੇ ਰੱਖ ਪਾ, ਸਾਨੂੰ ਇਹ ਮੱਤ ਦੇ, ਸੋਝੀ ਦੇ, ਅਸੀਂ ਸਮੇਂ ਦੀ ਇਸ ਨੂੰ ਸਫਲ ਕਰਨ ਲਈ, ਇਹਦੀ ਕੀਮਤ ਨੂੰ ਸਮਝ ਕੇ ਸਕਾਰਥ ਬਣਾਉਣ ਲਈ ਅਸੀਂ ਇਹ ਜਿਹੜਾ ਉਦਮ ਆ ਇਸ ਭਵਸਾਗਰ ਤੋਂ ਪਾਰ ਲੰਘਣ ਦਾ, ਇਹ ਅਸੀਂ ਇਹ ਉਦਮ ਵਿੱਚ ਜੁਟ ਸਕੀਏ। ਪਰ ਜਿਹੜੀਆਂ ਵਾਸ਼ਨਾਵਾਂ, ਜਿਹੜੇ ਵਿਖਿਆ ਦੇ ਰਸ ਆ, ਸਵਾਦ ਆ, ਇਹਨਾਂ ਸਵਾਦਾਂ ਤੋਂ ਆਪਣੇ ਆਪ ਨੂੰ ਉੱਪਰ ਉਠਾ ਸਕੀਏ, ਜਿਨ੍ਹਾਂ ਸਵਾਦਾਂ ਕਾਰਨ ਅਸੀਂ ਨਾਮ ਰਸ ਨੂੰ ਭੁਲਾਈ ਬੈਠੇ ਹਾਂ।
ਠੀਕ ਆ।
ਜੀ।
ਨਹੀਂ, ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਸਾਰਾ ਦੱਸਿਆ। ਔਰ ਅਸੀਂ ਜਿੱਦਾਂ ਪਿਛਲੀ ਵਾਰੀ ਕਰ ਰਹੇ ਸੀ ਜਪ ਤਪ ਦੇ ਉੱਤੇ ਸਾਰਾ ਸਾਡਾ ਪ੍ਰੋਗਰਾਮ ਸੀ ਔਰ ਅੱਧੇ ਕੁ ਮਤਲਬ ਐਪੀਸੋਡ ਸੀ, ਉਹਨੂੰ ਪੂਰੀ ਤਰ੍ਹਾਂ ਐਕਸਪਲੇਨ ਕੀਤਾ ਕਿ ਸ਼ਬਦ ਦੇ ਵਿੱਚ ਜਿਹੜਾ ਪ੍ਰਕਰਨ ਚੱਲ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਕੈਚ ਕਰਨਾ। ਇਹ ਠੀਕ ਹੈ ਕਿ ਇਸ ਸ਼ਬਦ ਦੇ ਵਿੱਚ ਹੋਰ ਵੀ ਚੀਜ਼ਾਂ ਕਈ ਆਈਆਂ ਜਿਹੜੀਆਂ ਅਸੀਂ ਸ਼ਾਇਦ ਅਗਲੇ ਪ੍ਰੋਗਰਾਮਾਂ ਵਿੱਚ ਉਹਨੂੰ ਹੋਰ ਡਿਟੇਲ ਵਿੱਚ ਵੀ ਕਵਰ ਕਰਾਂਗੇ। ਔਰ ਨਾਰਮਲੀ ਸਾਨੂੰ ਉੱਦਾਂ ਦੇ ਕੁਐਸਚਨ ਆਉਂਦੇ ਰਹਿੰਦੇ ਆ। ਪਰ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks ਸਾਰਾ ਸਮਝਾਉਣ ਲਈ। ਸਾਰਿਆਂ ਦਰਸ਼ਕਾਂ ਨੂੰ ਫਿਰ ਤੋਂ ਬੇਨਤੀ ਹੈ, ਪਲੀਜ਼ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰੋ ਤੇ ਅੱਗੇ ਉਹਦੀ ਬੈਲ ਆਈਕਨ ਦਾ ਬਟਨ ਵੀ ਦਬਾਓ ਤਾਂ ਕਿ ਸਾਰੇ ਉਹਨੂੰ ਤੁਹਾਨੂੰ ਇਨਫੋਰਮ ਹੋਵੇ ਜਦੋਂ ਵੀ ਨਵੀਂ ਅਸੀਂ ਵੀਡੀਓ ਰਿਲੀਜ਼ ਕਰਦੇ ਹਾਂ। ਸੋ ਭਾਈ ਸਾਹਿਬ, ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।